ਤਾਂ ਅੱਜ ਗੱਲ ਕਰਾਂਗੇ ਆਪਾਂ ਸ਼ਾਮ ਦੀ, ਜਿੱਦਾਂ ਕਿ ਆਪਾਂ ਰੋਜ਼ ਗੱਲ ਕਰਦੇ ਹਾਂ। ਅੱਜ ਕਿਸ ਕਿਸ ਜਗ੍ਹਾ 'ਤੇ ਕਿੰਨਾ ਕਿੰਨਾ ਪਾਣੀ ਸੀ, ਕਿੱਥੇ ਕਿੱਥੇ ਰਿਪੋਰਟਿੰਗ ਕੀਤੀ ਔਰ ਸਾਰੇ ਦਿਨ ਦਾ ਲੇਖਾ ਜੋਖਾ। ਤਾਂ ਰਿਪੋਰਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਲਾਈਵ ਆਪਾਂ ਹੋਏ ਹਾਂ ਜਿਸ ਮਕਸਦ ਦੇ ਲਈ, ਤਾਂ ਅੱਜ ਮੁੱਦਾ ਬਹੁਤ ਅਹਿਮ ਹੈ ਅਤੇ ਬਹੁਤ ਵੱਡਾ ਮੁੱਦਾ ਹੈ। ਮੁੱਦਾ ਉਹੀ ਦਰਿਆ ਸਤਲੁਜ ਦੇ ਪਾਣੀ ਦਾ। ਤਾਂ ਤੁਸੀਂ ਧਿਆਨ ਦੇ ਨਾਲ ਸੁਣਿਓ, ਬਹੁਤ ਵੱਡੀ ਅਪਡੇਟ ਤੁਹਾਨੂੰ ਦੇਣੀ ਹੈ। ਉਸ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੱਡੀ ਅਪਡੇਟ ਤੁਹਾਨੂੰ ਦੇਣੀ ਹੈ ਦਰਿਆ ਸਤਲੁਜ ਦੀ। ਤਾਂ ਮੈਂ ਇੰਤਜ਼ਾਰ ਕਰਦਾ ਤੁਹਾਡਾ। ਤਕਰੀਬਨ ਤੁਸੀਂ ਜਦੋਂ ਵੀਹ ਕੁ ਜਣੇ ਹੋ ਜਾਓਗੇ, ਉਸ ਤੋਂ ਬਾਅਦ ਅੱਗੇ ਤੱਕ ਸ਼ੇਅਰ ਕਰੀ ਜਾਓਗੇ, ਤਾਂ ਫਿਰ ਆਪਣੀ ਗਿਣਤੀ ਤੁਹਾਨੂੰ ਪਤਾ ਪੰਜ ਸੱਤ ਸੌ ਅੱਠ ਹਜ਼ਾਰ ਤੱਕ ਤਾਂ ਫਿਰ ਪਹੁੰਚ ਜਾਣੀ ਹੈ। ਤਾਂ ਆਪਾਂ ਸ਼ੁਰੂ ਹੀ ਤਾਂ ਕਰਾਂਗੇ ਜਦੋਂ ਤੁਸੀਂ ਵੀਹ ਕੁ ਜਣੇ ਸ਼ੁਰੂ ਹੋ ਜਾਓਗੇ। ਤਾਂ ਕੋਈ ਗੱਲ ਨਹੀਂ, ਜੇਕਰ ਮੈਨੂੰ ਵਾਰ-ਵਾਰ ਦੱਸਣਾ ਪਿਆ ਤਾਂ ਅੱਜ ਮੈਂ ਵਾਰ-ਵਾਰ ਵੀ ਜ਼ਰੂਰ ਦੱਸੂੰਗਾ, ਰੋਜ਼ ਦੀ ਤਰ੍ਹਾਂ, ਰੋਜ਼ਾਨਾ ਦੀ ਤਰ੍ਹਾਂ, ਕਿਉਂਕਿ ਮੁੱਦਾ ਬਹੁਤ ਮੁੱਦਾ ਸੋਰੀ ਮੁੱਦੇ 'ਤੇ ਗੱਲ ਚੇਤਾ ਆ ਜਾਂਦਾ, ਮੁੱਦਾ ਹੀ ਹੈ ਇੱਕ ਤਰ੍ਹਾਂ ਦਾ। ਤਾਂ ਤਾਂ ਇੱਕ ਸ਼ੁਰੂਆਤ ਹੋ ਚੁੱਕੀ ਹੈ, ਤਾਂ ਸ਼ੁਰੂ ਗੱਲ ਕਰਦੇ ਹਾਂ। ਸਾਰਾ ਦਿਨ ਦਰਿਆ ਸਤਲੁਜ ਦੀ ਰਿਪੋਰਟਿੰਗ ਕੀਤੀ ਹੈ, ਤਾਂ ਵੱਖ-ਵੱਖ ਥਾਵਾਂ 'ਤੇ ਜਾ ਕੇ ਤੁਸੀਂ ਸਾਨੂੰ ਸੁਣਿਆ ਹੋਵੇਗਾ। ਤਾਂ ਇਸ ਟਾਈਮ ਦੀ ਜੋ ਮੈਂ ਅਪਡੇਟ ਤੁਹਾਨੂੰ ਦੇ ਰਿਹਾ, ਜੋ ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ ਸੀ ਪੈਂਹਠ ਹਜ਼ਾਰ ਕਿਊਸਿਕ, ਤਾਂ ਪ੍ਰਸ਼ਾਸਨ ਨੇ ਕਿਹਾ ਸੀ ਕਿ ਤਕਰੀਬਨ ਵੀਹ ਹਜ਼ਾਰ ਪਾਣੀ ਨਹਿਰਾਂ ਨੂੰ ਜਾਵੇਗਾ ਅਤੇ ਪੰਤਾਲੀ ਕੁ ਹਜ਼ਾਰ ਪਾਣੀ ਜੋ ਉਹ ਦਰਿਆ ਸਤਲੁਜ ਦੇ ਵਿੱਚ ਆਵੇਗਾ। ਪਰ ਲੋਕਾਂ ਦਾ ਕਹਿਣਾ ਹੈ, ਆਮ ਜਨਤਾ ਦਾ, ਕਿ ਇਹ ਪਾਣੀ ਪੰਤਾਲੀ ਹਜ਼ਾਰ ਕਿਊਸਿਕ ਤੋਂ ਬਹੁਤ ਜ਼ਿਆਦਾ ਹੈ। ਇਹ ਜ਼ਿਆਦਾ ਕਿਉਂ ਹੈ? ਕਿਉਂਕਿ ਰਸਤੇ 'ਚ ਬਹੁਤ ਸਾਰੇ ਨਦੀਆਂ ਨਾਲੇ ਪੈਂਦੇ ਆ, ਤਾਂ ਉਹ ਵੀ ਇਸ ਦਰਿਆ ਦੇ ਵਿੱਚ ਪਾਣੀ ਆ ਰਿਹਾ। ਔਰ ਇਸ ਵਕਤ ਹੁਣ ਵੱਡੀ ਜਾਣਕਾਰੀ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ। ਥੋੜ੍ਹਾ ਉੱਚਾ ਮੈਨੂੰ ਤਾਂ ਬੋਲਣਾ ਪੈ ਪੈ ਰਿਹਾ, ਮੈਂ ਕਹਿੰਦਾ ਇੱਕ ਆਵਾਜ਼ ਸਾਰਿਆਂ ਤੱਕ ਕਲੀਅਰ ਜਾਵੇ। ਤਾਂ ਦਰਿਆ ਸਤਲੁਜ ਦਾ ਇਸ ਵਕਤ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ। ਤੜਕਸਾਰ ਜੇ ਅੱਠ ਵਜੇ ਦੀ ਆਪਾਂ ਪੰਜ ਵਜੇ ਚਾਲੀ ਮਿੰਟ 'ਤੇ ਪਹਿਲੀ ਅਪਡੇਟ ਦਿੱਤੀ, ਦੂਜੀ ਅਪਡੇਟ 'ਤੇ ਅਸੀਂ ਨੌ ਵਜੇ ਦਿੱਤੀ, ਤੀਜੀ ਗਿਆਰਾਂ ਵਜੇ, ਇੱਕ ਵਜੇ, ਪੰਜ ਵਜੇ, ਅਤੇ ਹੁਣ ਜੋ ਤਾਜ਼ਾ ਰਿਪੋਰਟ ਤੁਸੀਂ ਹੁਣੇ ਹੁਣੇ ਦੇਖੀ ਹੈ। ਤਾਂ ਹੁਣ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਤੱਕ ਤੁਸੀਂ ਖਬਰ ਪਹੁੰਚਾ ਦਿਓ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਬਹੁਤ ਜ਼ਿਆਦਾ ਵੱਧ ਰਿਹਾ, ਸਪੀਡ ਬਹੁਤ ਜ਼ਿਆਦਾ ਵੱਧ ਰਹੀ ਹੈ। ਤੁਸੀਂ ਇਸ ਤੋਂ ਪਹਿਲਾਂ ਵੀਡੀਓ ਚੱਕ ਕੇ ਦੇਖ ਸਕਦੇ ਹੋ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀ, ਪਰ ਉੱਥੇ ਹੋਰ ਜ਼ਿਆਦਾ ਕੰਮ ਨਹੀਂ ਸੀ ਕੀਤਾ ਜਾ ਸਕਦਾ, ਕੈਮਰੇ 'ਤੇ ਔਰ ਤੁਹਾਨੂੰ ਤਸਵੀਰਾਂ ਸਾਫ਼ ਨਹੀਂ ਸੀ ਦਿਖਾਈ ਦੇ ਰਹੀਆਂ। ਇਸ ਲਈ ਮੈਂ ਸੋਚਿਆ ਵੀ ਸਟੂਡੀਓ 'ਚ ਬੈਠ ਕੇ, ਘਰ 'ਚ ਬੈਠ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ।
ਤਾਂ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਤਕਰੀਬਨ ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਕਾਫੀ ਜ਼ਿਆਦਾ ਸਪੀਡ ਹੋ ਗਈ, ਬਹੁਤ ਜ਼ਿਆਦਾ ਸ- ਪਾਣੀ ਵੱਧ ਗਿਆ ਅਤੇ ਕਿਹੜੀ ਉੱਚੀਆਂ ਥਾਵਾਂ 'ਤੇ ਥਾਵਾਂ 'ਤੇ ਵੀ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ। ਤਾਂ ਸਪੀਡ ਬਹੁਤ ਜ਼ਿਆਦਾ ਸੀ। ਦੂਜੀ ਗੱਲ ਕਿ ਪਾਣੀ ਉੱਚੀਆਂ ਥਾਵਾਂ 'ਤੇ ਵੀ ਚੜ੍ਹਨਾ ਸ਼ੁਰੂ ਹੋ ਗਿਆ ਅਤੇ ਪਾਣੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ। ਅਤੇ ਲਾਈਵ ਆਪਾਂ ਜ਼ਿਆਦਾ ਟਾਈਮ ਵੱਡਾ ਜਾਂ ਲੰਮਾ ਲਾਈਵ ਨਹੀਂ ਕਰਨਾ, ਥੋੜ੍ਹੇ ਕੁ ਟਾਈਮ ਵਿੱਚ ਤੁਹਾਨੂੰ ਜਾਣਕਾਰੀ ਇਹ ਸਾਰੀ ਦੇ ਦੇਣੀ ਹੈ। ਇਹ ਮੈਂ ਲਾਈਵ ਤਾਂ ਇਸ ਟਾਈਮ ਦਾ ਤੁਹਾਡੇ ਸਾਰਿਆਂ ਲਈ ਕਰ ਰਿਹਾ, ਜਿਹਦਾ ਇੱਕ ਲੋਹੀਆਂ ਏਰੀਆ ਤਾਂ ਬਹੁਤ ਸਾਰੇ ਘਰ ਦਰਿਆਵਾਂ ਦੇ ਨੇੜੇ ਬੈਠੇ ਆ, ਤਾਂ ਉਹਨਾਂ ਦੇ ਲਈ ਇੱਕ ਖਾਸ ਸੁਨੇਹਾ ਹੈ। ਸਾਰੇ ਅੱਗੇ ਸੋਸ਼ਲ ਮੀਡੀਆ ਅਜਿਹਾ ਪਲੇਟਫਾਰਮ ਹੈ ਕਿ ਆਪਾਂ ਜਲਦੀ ਤੋਂ ਜਲਦੀ ਕਿਤੇ ਵੀ ਸੁਨੇਹਾ ਪਹੁੰਚਾ ਸਕਦੇ ਹਾਂ। ਜੇਕਰ ਆਪਾਂ ਫੋਨ ਕਾਲ ਵੀ ਲਾਉਂਦੇ ਹਾਂ ਤਾਂ ਜੇ ਟਾਈਮ ਲੱਗਦਾ, ਬਸ ਤੁਸੀਂ ਕੰਮ ਇਹ ਕਿ ਇੱਕੋ ਕਰਨਾ ਕਿ ਤੁਸੀਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਣਾ। ਤਾਂ ਪਾਣੀ ਦਰਿਆ ਸਤਲੁਜ ਦਾ ਬਹੁਤ ਜ਼ਿਆਦਾ ਵੱਧ ਰਿਹਾ, ਜਿੰਨਾ ਕਿ ਪ੍ਰਸ਼ਾਸਨ ਨੇ ਦੱਸਿਆ ਸੀ ਅਤੇ ਆਮ ਲੋਕ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਪਾਣੀ ਬਹੁਤ ਜ਼ਿਆਦਾ ਹੈ। ਤਾਂ ਲੋਹੀਆਂ ਵਾਲੇ ਜਿੰਨੇ ਵੀ ਦਰਿਆਵਾਂ ਦੇ ਕਿਨਾਰੇ 'ਤੇ ਲੋਕ ਬੈਠੇ ਆ, ਤਾਂ ਅੱਜ ਦਾ ਦਿਨ, ਅੱਜ ਦੀ ਰਾਤ, ਸੋਰੀ, ਅੱਜ ਦਾ ਰਾਤ ਜਾਗ ਕੇ ਕੱਟ ਲਿਓ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਉਂਕਿ ਬਹੁਤ ਸਾਰੇ ਲੋਕ ਦਰਿਆਵਾਂ ਦੇ ਕੰਢਿਆਂ 'ਤੇ ਬੈਠੇ ਆ। ਤਾਂ ਇੱਕ ਹੋਰ ਜੋ ਧੱਕਾ ਬਸਤੀ ਦੇ ਲੋਕ ਨੇ, ਉਹ ਬਹੁਤ ਸਾਰੇ ਬੰਨ ਦੇ ਨੇੜੇ ਨੇੜੇ ਬੈਠੇ, ਤਾਂ ਅੱਜ ਦਾ ਦਿਨ ਜਾਗ ਕੇ ਕੱਟ ਲਿਓ, ਕਿਉਂਕਿ ਰਾਤ ਨੂੰ ਜੇਕਰ ਆਪਾਂ ਕਈ ਵੀ ਸਮਾਨ ਕੱਢ ਲਈਏ ਤਾਂ ਉਹ ਤਾਂ ਨਾਮੁਮਕਿਨ ਹੈ, ਮੁਸ਼ਕਿਲ ਹੈ, ਪਰ ਜਾਗ ਕੇ ਕੱਟ ਲਿਓ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪ੍ਰਸ਼ਾਸਨ ਲਗਾਤਾਰ ਅਲਰਟ ਕਰ ਰਿਹਾ। ਦੂਜੇ ਪਾਸੇ ਇੱਕ ਹੋਰ ਜਾਣਕਾਰੀ ਦੇ ਦੇਵਾਂ ਕਿ ਇੱਥੇ ਇੱਕ ਲੰਮੀ ਨੋਚ ਸੀ ਜਿੱਥੇ ਢਾਹ ਲੱਗੀ ਹੋਈ ਸੀ। ਅੱਜ ਪਾਣੀ ਜ਼ਿਆਦਾ ਸੀ ਅਤੇ ਚੜ੍ਹਦਾ ਪਾਣੀ ਉਦੋਂ ਢਾਹ ਨਹੀਂ ਲੱਗਦੀ, ਤਾਂ ਪ੍ਰਸ਼ਾਸਨ ਨੇ ਉੱਥੇ ਤਕਰੀਬਨ ਤਿੰਨ ਕੁ ਘੰਟੇ ਪਹਿਲਾਂ ਟਰਾਲੀਆਂ ਦੇ ਮਿੱਟੀ ਉੱਤੇ ਸੁੱਟ ਦਿੱਤੀ। ਮਿੱਟੀ ਕਿਉਂ ਸੁੱਟੀ? ਕਹਿੰਦੇ ਕਿ ਲੋੜ ਪੈ ਸਕਦੀ ਬੋਰੇ ਭਰਨ ਦੀ। ਪਹਿਲਾਂ ਤਾਂ ਪ੍ਰਸ਼ਾਸਨ ਜਾਗਿਆ ਨਹੀਂ, ਜੇਕਰ ਉਹਨੇ ਹੁਣ ਮਿੱਟੀ ਸੁੱਟੀ ਹੈ ਤਾਂ ਕਿਤੇ ਨਾ ਕਿਤੇ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਣੀ ਜ਼ਿਆਦਾ ਹੈ। ਵੈਸੇ ਪ੍ਰਸ਼ਾਸਨ ਬਹੁਤ ਕੰਮ ਕੰਮ ਬਹੁਤ ਘੱਟ ਕਰਦਾ ਬੰਨਾਂ 'ਤੇ, ਅਤੇ ਉਹ ਮਿੱਟੀ ਸੁੱਟੀ ਕਿਉਂ? ਇਹ ਹੁਣ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਮਿੱਟੀ ਕਿਉਂ ਸੁੱਟੀ, ਕਿਉਂਕਿ ਪਾਣੀ ਜ਼ਿਆਦਾ ਵੱਧ ਸਕਦਾ, ਇਸੇ ਕਰਕੇ ਉਹ ਮਿੱਟੀ ਸੁੱਟੀ ਕਿ ਕਿਸੇ ਵੀ ਟਾਈਮ ਬੋਰੇ ਨਾ ਭਰਨੇ ਪੈ ਜਾਣ। ਅਤੇ ਦੂਜਾ ਜੋ ਰਾਤ ਬੀਤ ਗਈ, ਗਿਆਰਾਂ ਵਜੇ ਅਸੀਂ ਰਿਪੋਰਟਿੰਗ ਦਿਖਾਈ ਅਤੇ ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਸੀ, ਉਹ ਵਾਰ-ਵਾਰ ਫੋਟੋਆਂ ਖਿੱਚ ਕੇ ਆਪਣੇ ਆਪਣੇ ਵਿਭਾਗਾਂ 'ਚ ਪਾ ਰਹੇ ਸੀ ਔਰ ਉਹ ਆਪ ਵਾਰ-ਵਾਰ ਫੋਟੋਆਂ ਪਾ ਰਹੇ ਸੀ। ਉਹ ਪ੍ਰਸ਼ਾਸਨ ਕਦੇ ਪਹੁੰਚਿਆ ਹੀ ਨਹੀਂ ਅਤੇ ਰਾਤ ਗਿਆਰਾਂ ਵਜੇ ਤੱਕ ਪ੍ਰਸ਼ਾਸਨ ਮੌਜੂਦ ਸੀ। ਉਸ ਦਾ ਕਾਰਨ ਕਿ ਪਾਣੀ ਦਾ ਕੱਲ੍ਹ ਦਾ ਹੀ, ਜਿੱਦਾਂ ਕਿ ਅਸੀਂ ਰਿਪੋਰਟਾਂ ਦਿਖਾ ਰਹੇ ਸੀ, ਤਾਂ ਰਿਪੋਰਟ ਤਾਂ ਉਹਨਾਂ ਤੱਕ ਵੀ ਆਈ ਹੋਣੀ। ਜੇਕਰ ਸਾਨੂੰ ਪਤਾ ਲੱਗ ਸਕਦਾ ਤਾਂ ਪ੍ਰਸ਼ਾਸਨ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਕਿ ਪਾਣੀ ਕਿੰਨਾ ਆਉਣਾ ਦਰਿਆ ਦੇ ਵਿੱਚ। ਉਹ ਸਾਰੇ ਜਾਣਦੇ ਸੀਗੇ ਪਾਣੀ ਜ਼ਿਆਦਾ ਹੋਊਗਾ ਅਤੇ ਤਾਂ ਹੀ ਉਹਨਾਂ ਨੇ ਅਲਰਟ ਵੀ ਵਾਰ-ਵਾਰ ਅਲਰਟ ਸੁਣ ਸਿੱਧੇ ਰੂਪ 'ਚ ਕਿੱਦਾਂ ਕਹਿ ਦੇਣ ਕਿ ਪਾਣੀ ਬਹੁਤ ਜ਼ਿਆਦਾ ਆ ਰਿਹਾ ਵੀ ਸਮਾਨ ਚੱਕ ਲਓ, ਦੂਰ ਚੱਲ ਜਾਓ।
ਇਸ ਲਈ ਸ਼ਾਇਦ ਸਿੱਧੇ ਰੂਪ 'ਚੋਂ ਨਾ ਦੱਸਣਾ ਚਾਹੁੰਦੇ ਹੋਣ, ਪਰ ਗੱਲ ਇਹ ਹੈ ਕਿ ਆਪਾਂ ਨੂੰ ਪ੍ਰਸ਼ਾਸਨ ਦੇ ਨਿਯਮਾਂ ਦੀ ਪਾਲਣਾ ਵੀ ਕਰਨੀ ਪੈਣੀ ਹੈ ਔਰ ਆਪਾਂ ਨੂੰ ਅੱਜ ਦੀ ਰਾਤ ਜਾਗ ਕੇ ਵੀ ਕੱਟਣੀ ਪੈਣੀ ਹੈ। ਤਾਂ ਦੋਨੇ ਕੰਮ ਕਰਨੇ ਪੈਣੇ ਆਪਾਂ ਨੂੰ। ਅੱਜ ਦੀ ਰਾਤ ਤੁਸੀਂ ਜਾਗ ਕੇ ਜ਼ਰੂਰ ਕੱਟ ਲਿਓ, ਕਿਉਂਕਿ ਪਾਣੀ ਦਾ ਜੋ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ। ਤਾਂ ਜੇਕਰ ਇੱਥੇ ਵੱਧ ਰਿਹਾ ਤਾਂ ਫਿਰ ਲੋਹੀਆਂ ਏਰੀਏ ਦੇ ਵਿੱਚ ਘੰਟੇ ਕੁ ਤੱਕ ਬਹੁਤ ਜ਼ਿਆਦਾ ਪਾਣੀ ਵੱਧ ਜਾਵੇਗਾ। ਲੋਹੀਆਂ ਏਰੀਏ ਵਿੱਚ ਬਹੁਤ ਸਾਰੇ ਜੋ ਝੋਨਾ ਪਾਣੀ ਦੇ ਵਿੱਚ ਡੁੱਬਿਆ ਹੋਇਆ, ਤਾਂ ਹੁਣ ਕਹਿੰਦੇ ਕਿ ਕਈ ਵਾਰ ਝੋਨਾ ਤਾਂ ਹੁਣ ਡੁੱਬ ਗਿਆ, ਪਰ ਜਾਨ ਵੀ ਬਚਾਉਣੀ ਲਾਜ਼ਮੀ ਹੈ। ਸਾਰੇ ਬਾਲ ਬੱਚੇ ਵਾਲਿਆਂ ਘਰਾਂ 'ਚ ਬੱਚੇ ਰਾਤ ਨੂੰ ਸੁੱਤੇ ਪਏ ਹੋਣਗੇ, ਬਹੁਤ ਕਈ ਛੋਟੇ ਕਈ ਵੱਡੇ। ਜਾਨ ਦੀ ਕੀਮਤ ਤਾਂ ਸਾਰਿਆਂ ਦੇ ਬਰਾਬਰ ਹੀ ਹੈ, ਚਾਹੇ ਕੋਈ ਗਰੀਬ ਹੋਵੇ ਚਾਹੇ ਕੋਈ ਅਮੀਰ ਹੋਵੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਖਾਸ ਕਰਕੇ ਮੈਂ ਵਾਰ-ਵਾਰ ਬੇਨਤੀ ਕਰ ਰਿਹਾ ਕਿ ਜਿੰਨੇ ਵੀ ਦਰਿਆਵਾਂ ਦੇ ਕੰਢੇ ਰਹਿੰਦੇ ਹੋ, ਅੱਜ ਦਾ ਦਿਨ ਅੱਜ ਸੋਰੀ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਕਿਉਂਕਿ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ, ਥੋੜ੍ਹਾ ਨਹੀਂ ਜਾ ਬਹੁਤ ਜ਼ਿਆਦਾ ਵੱਧ ਰਿਹਾ। ਕਾਫੀ ਜ਼ਿਆਦਾ ਛੱਲਾਂ ਵੀ ਦੇਖੀਆਂ, ਤਾਂ ਪ੍ਰਸ਼ਾਸਨ ਨੇ ਸਾਨੂੰ ਵੀ ਅਲਰਟ ਕੀਤਾ ਕਿ ਦਰਿਆ ਦੇ ਨੇੜੇ ਨਾ ਜਾਓ। ਔਰ ਮੇਰੇ ਦੇਖਦਿਆਂ ਦੇਖਦਿਆਂ ਤਕਰੀਬਨ ਵੀਹ ਕੁ ਸਕਿੰਟਾਂ ਦੇ ਵਿੱਚ ਵੱਡੀਆਂ ਨੋਚਾਂ ਲੱਗੀਆਂ ਹੋਈਆਂ ਸੀ, ਕਾਫੀ ਜ਼ਿਆਦਾ ਸਟੱਡ ਲੱਗੇ ਸੀ, ਉਹ ਸਾਰੇ ਜ਼ਮੀਨ ਦੇ ਵਿੱਚ ਧੱਸ ਗਏ। ਇੱਕੋ ਵਾਰ ਆਵਾਜ਼ ਆਈ ਕਰੜ ਕੜ ਕੜ, ਇਸ ਤਰ੍ਹਾਂ ਆਵਾਜ਼ ਆਈ ਜਦੋਂ ਪਾਣੀ ਥੱਲੇ ਦੀ ਪਿਆ ਅਤੇ ਉਹ ਨੀਚੇ ਜਦੋਂ ਦਰਾੜਾਂ ਪਈਆਂ, ਅਸੀਂ ਕਾਫੀ ਜ਼ਿਆਦਾ ਦੂਰ ਹਟ ਗਏ। ਤਾਂ ਫਿਰ ਸਾਨੂੰ ਵੀ ਲੱਗਿਆ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਸਹੀ ਵੀ ਹੈ, ਕਿ ਪ੍ਰਸ਼ਾਸਨ ਵਾਰ-ਵਾਰ ਕਹਿ ਰਿਹਾ ਕਿ ਤੁਸੀਂ ਦਰਿਆਵਾਂ ਦੇ ਕੰਢੇ ਤੋਂ ਦੂਰ ਹੋ ਜਾਓ, ਅਤੇ ਸਾਨੂੰ ਉਹਨਾਂ ਦੇ ਹੁਕਮ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ। ਸਾਰਾ ਦਿਨ ਰਿਪੋਰਟ ਅਸੀਂ ਤੁਹਾਨੂੰ ਦਿਖਾਈ ਹੈ। ਪੰਜ ਵੱਜ ਕੇ ਚਾਲੀ ਮਿੰਟ 'ਤੇ ਅੱਜ ਮੇਰੀ ਪਹਿਲੀ ਰਿਪੋਰਟ ਸੀ ਜੋ ਅਸੀਂ ਤੁਹਾਡੇ ਤੱਕ ਪਹੁੰਚਾਈ। ਫਿਰ ਦੂਜੀ ਰਿਪੋਰਟ ਅਸੀਂ ਕੀਤੀ ਨੌ ਵਜੇ, ਫਿਰ ਕੀਤੀ ਗਿਆਰਾਂ ਵਜੇ, ਫਿਰ ਦੋ ਵਜੇ, ਚਾਰ ਵਜੇ, ਔਰ ਸਾਰਾ ਦਿਨ ਲਗਾਤਾਰ ਸਾਰਾ ਦਿਨ ਰਿਪੋਰਟਾਂ 'ਚ ਪਾਣੀ ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਔਰ ਜੋ ਹੁਣ ਲਾਸਟ ਰਿਪੋਰਟ ਕੀਤੀ, ਇਸ ਦੇ ਵਿੱਚ ਤਕਰੀਬਨ ਦੋ ਫੁੱਟ ਪਾਣੀ ਇੱਕੋ ਵਾਰ ਵਧਿਆ। ਤਕਰੀਬਨ ਸਵੇਰ ਦਾ ਡੇਢ ਫੁੱਟ ਔਰ ਦੋ ਫੁੱਟ ਪਾਣੀ ਇੱਕੋ ਵਾਰ, ਤਕਰੀਬਨ ਸਾਢੇ ਤਿੰਨ ਫੁੱਟ ਪਾਣੀ ਫਿਰ ਵੱਧ ਚੁੱਕਿਆ ਸੀ ਪੂਰਾ। ਤਾਂ ਵੱਡੀ ਅਪਡੇਟ ਹੈ ਦਰਿਆ ਸਤਲੁਜ ਦੀ। ਤਾਂ ਇਸ ਟਾਈਮ ਦਾ ਲਾਈਵ ਹੋਣ ਦਾ ਇੱਕੋ ਇੱਕ ਮਕਸਦ, ਇੱਕੋ ਇੱਕ ਜੋ ਮਨਸੂਬਾ ਸਾਡਾ ਤੁਹਾਨੂੰ ਅਲਰਟ ਕਰ ਦੇਣਾ ਕਿ ਅੱਜ ਦੀ ਦਿਨ ਦਿਨ ਵੇਲੇ ਤਾਂ ਬੰਦਾ ਆਪਣਾ ਸੌ ਹੀਲਾ ਵਸੀਲਾ ਕਰ ਲੈਂਦਾ, ਅਤੇ ਰਾਤ ਵੇਲੇ ਬਹੁਤ ਔਖਾ ਹੋ ਜਾਂਦਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤਾਂ ਆਪਾਂ ਰਾਤ ਨੂੰ ਕਿਸ ਨੂੰ ਬੁਲਾਵਾਂਗੇ? ਅਤੇ ਰਾਤ ਨੂੰ ਅੱਜ ਦਾ ਦਿਨ, ਅੱਜ ਦਾ ਰਾਤ ਨੂੰ, ਸੋਰੀ ਯਾਦ ਮੈਨੂੰ ਭੁੱਲ ਗਿਆ ਕਿ ਦਿਨ ਔਰ ਰਾਤ ਦਾ ਫਰਕ ਪੈ ਜਾਂਦਾ, ਕਿ ਕਿ ਜ਼ੁਬਾਨ 'ਤੇ ਚੜ੍ਹਿਆ ਹੋਇਆ ਕਿ ਅੱਜ ਦਾ ਦਿਨ, ਕਿ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਕੋਈ ਗੱਲ ਨਹੀਂ, ਇੱਕ ਦਿਨ ਨਾ ਸਵਾਂਗੇ ਤਾਂ ਕੋਈ ਦਿੱਕਤ ਨਹੀਂ, ਦਿਨੇ ਹੋਵੇ ਤਾਂ ਆਪਾਂ ਸੌ ਹੀਲਾ ਵਸੀਲਾ ਕਰ ਲਾਂਗੇ, ਰਾਤ ਦਾ ਟਾਈਮ ਹੈ ਤਾਂ ਰਾਤ ਦੇ ਟਾਈਮ ਆਪਾਂ ਚੁਕੰਨੇ ਰਹਿਣਾ, ਸਾਰਿਆਂ ਨੇ ਚੁਕੰਨੇ ਰਹਿਣਾ ਰਾਤ ਨੂੰ, ਕਿਉਂਕਿ ਬਹੁਤ ਸਾਰੀ ਮੰਡ ਏਰੀਏ 'ਚ ਬਿਲਟ ਲੋਹੀਆਂ ਏਰੀਏ ਦੇ ਵਿੱਚ, ਜਿੱਦਾਂ ਕਿ ਮੈਂ ਮੰਡਾਲੇ ਦੀ ਛੰਨਾ ਦਾ ਜ਼ਿਕਰ ਕੀਤਾ, ਤਾਂ ਜਿਹੜੀ ਅੱਗੇ ਧੱਕਾ ਬਸਤੀ ਤਾਂ ਤਕਰੀਬਨ ਬੈਠੀ ਦਰਿਆ ਦੇ ਵਿੱਚ ਪੂਰੀ ਪੂਰੀ ਉਹ ਦਰਿਆ ਦੇ ਵਿੱਚ ਬੈਠੇ, ਇੱਕ ਲੰਮੀ ਨੋਚ ਹੈ, ਉਸ ਦੇ ਉੱਪਰ ਹੀ ਸਾਰਾ ਨੇ ਡੇਰਾ ਲਾਇਆ ਹੋਇਆ। ਤਾਂ ਮਜਬੂਰੀ ਵੀ ਹੈ ਕਿਉਂਕਿ ਗਰੀਬ ਪਰਿਵਾਰਾਂ ਦੇ ਸੰਬੰਧ ਰੱਖਦੇ ਆ, ਇੰਨਾ ਪੈਸਾ ਹੈ ਨਹੀਂ, ਬਾਹਰ ਬਹੁਤ ਸਾਰੀਆਂ ਮਹਿੰਗੀਆਂ ਥਾਵਾਂ ਨੇ। ਜਦੋਂ ਉਹ ਬੈਠੇ ਸੀ ਤਾਂ ਉਦੋਂ ਦਰਿਆ ਬਹੁਤ ਜ਼ਿਆਦਾ ਦੂਰ ਸੀ। ਤੇਈ ਦੇ ਵਿੱਚ ਪਾਣੀ ਜਦੋਂ ਆਇਆ ਜ਼ਿਆਦਾ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਉਹ ਆਪਾਂ ਨੂੰ ਤੇਈ ਵਾਲੇ ਹਾਲਾਤ ਦੁਬਾਰਾ ਨਾ ਹੰਢਾਉਣੇ ਪੈਣ। ਬਦਕਿਸਮਤੀ ਕਿ ਰਾਤ ਨੂੰ ਪਾਣੀ ਵਧਿਆ, ਪਾਣੀ ਜੇਕਰ ਜਿਵੇਂ ਸਾਰਾ ਦਿਨ ਥੋੜ੍ਹਾ ਥੋੜ੍ਹਾ ਵਧਿਆ, ਤਕਰੀਬਨ ਜੇ ਜੇ ਦਿਨੇ ਪਾਣੀ ਵੱਧਦਾ ਤਾਂ ਫਿਰ ਤਾਂ ਬੰਦਾ, ਮੈਂ ਵਾਰ ਵਾਰ ਕਹਿ ਕਰ ਸੌ ਹੀਲਾ ਵਸੀਲਾ ਕਰ ਲੈਂਦਾ, ਤਾਂ ਰਾਤ ਨੂੰ ਬੰਦਾ ਕੀ ਕਰੂਗਾ? ਤਾਂ ਇਹ ਸੀ ਅੱਜ ਦੀ ਜੋ ਅਪਡੇਟ। ਦੂਜੀ ਅਪਡੇਟ ਕਿ ਬਿਆਸ ਦਰਿਆ ਨੇ ਵੀ ਬਹੁਤ ਜ਼ਿਆਦਾ ਕਹਿਰ ਮਚਾਇਆ ਹੋਇਆ। ਇਹੀ ਦਰਿਆ ਸਤਲੁਜ ਦੇ ਅੱਗੇ ਫਾਜ਼ਿਲਕਾ, ਫਿਰੋਜ਼ਪੁਰ ਬਹੁਤ ਸਾਰੇ ਅੱਗੇ ਪਾਣੀ ਜਾਊਗਾ। ਤਾਂ ਹਰੀਕੇ ਹੈੱਡ ਤੋਂ ਜੋ ਪਾਣੀ ਅੱਗੇ ਛੱਡਿਆ ਜਾ ਰਿਹਾ ਤਾਂ ਤਕਰੀਬਨ ਇੱਕ ਲੱਖ ਪੰਜ ਹਜ਼ਾਰ ਕਿਊਸਿਕ, ਤਾਂ ਉਸ ਦੇ ਵਿੱਚ ਫਿਰ ਟੋਟਲ ਪਾਣੀ ਮਿਲਾ ਕੇ ਤਕਰੀਬਨ ਪੌਣੇ ਕੁ ਤਿੰਨ ਲੱਖ ਪਾਣੀ ਬਣ ਜਾਂਦਾ, ਜੋ ਅੱਗੇ ਪਾਣੀ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਏਰੀਏ ਦੇ ਵਿੱਚ ਕਹਿਰ ਮਚਾ ਰਿਹਾ ਵਾ। ਤਾਂ ਉੱਥੇ ਬਹੁਤ ਸਾਰੇ ਘਰ ਡੁੱਬੇ ਹੋਏ ਆ, ਜਿੱਦਾਂ ਕਿ ਘੁਰਕਾ ਲਾਧੂਕਾ ਮੰਡੀ ਦੇ ਨੇੜੇ ਹੈ, ਘੁਰਕਾ ਪਿੰਡ ਹੋ ਗਿਆ, ਤਾਂ ਹੋਰ ਗੁੱਦੜ ਵਾਲੀ ਭੈਣੀ, ਗੁੱਦੜ ਵਾਲੀ ਭੈਣੀ ਦੇ ਵਿੱਚ ਤਾਂ ਤਕਰੀਬਨ ਜਿਹੜੀਆਂ ਗਲੀਆਂ ਦੇ ਵਿੱਚ ਤਕਰੀਬਨ ਤਿੰਨ ਤਿੰਨ ਫੁੱਟ ਪਾਣੀ ਫਿਰਦਾ, ਬਹੁਤ ਜ਼ਿਆਦਾ ਪਾਣੀ ਹੈ। ਇੱਕ ਉੱਥੇ ਮੈਨੂੰ ਵੱਡੀ ਅਪਡੇਟ ਮਿਲੀ ਕਿ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਕਹਿੰਦੇ ਕਿ ਮੱਝਾਂ ਦੇ ਖਾਣ ਦੇ ਲਈ ਜੋ ਫੀਡ ਆਈ, ਢਾਈ ਢਾਈ ਤਿੰਨ ਤਿੰਨ ਕਿਲੋ ਫੀਡ ਆਈ। ਹੁਣ ਮੱਝ ਦਾ ਤਾਂ ਸਾਰਾ ਦਿਨ ਪਤਾ ਕਿ ਕਿੰਨੇ ਪੱਠੇ ਆਪਾਂ ਪਾਉਂਦੇ ਹਾਂ, ਪਰ ਹੁਣ ਚੱਲ ਮੱਝ ਦੁੱਧ ਨਾ ਦੇਊਗੀ, ਪਰ ਢਾਈ ਤਿੰਨ ਕਿਲੋ ਫੀਡ ਦੇ ਨਾਲ ਵੀ ਕੁਝ ਨਹੀਂ ਬਣਨਾ ਗਾ। ਤਾਂ ਪ੍ਰਸ਼ਾਸਨ ਦੇ ਤਾਂ ਹਾਲਾਤ ਇਹ ਹੈ। ਤੇ ਦੂਜੇ ਪਾਸੇ ਪ੍ਰਸ਼ਾਸਨ ਜੇਕਰ ਦਰਿਆ ਸਤਲੁਜ ਦੇ ਉੱਪਰ ਉਹਨਾਂ ਨੇ ਉਹ ਮਿੱਟੀ ਪਾਈ ਹੈ ਬੋਰੇ ਭਰਨ ਦੇ ਲਈ, ਤਾਂ ਉਸ ਦਾ ਵੀ ਪਿੱਛੇ ਵੀ ਇੱਕ ਵੱਡਾ ਰੀਜ਼ਨ, ਵੱਡਾ ਕਾਰਨ ਹੈ। ਉਸ ਤੋਂ ਆਈਡੀਆ ਲਾ ਸਕਦੇ ਹਾਂ ਆਪਾਂ ਕਿ ਪਾਣੀ ਦਰਿਆ ਸਤਲੁਜ ਦੇ ਵਿੱਚ ਵਧੇਗਾ। ਅਤੇ ਮੌਸਮ ਵਿਭਾਗ ਨੇ ਜੋ ਅਲਰਟ ਜਾਰੀ ਕੀਤਾ ਸੀ ਇਕੱਤੀ ਤਰੀਕ ਤੱਕ ਬਾਰਿਸ਼ ਬਾਰਿਸ਼ ਦਾ, ਤਾਂ ਉਹ ਬਾਰਿਸ਼ ਅੱਗੇ ਲੰਮਾ ਸਮਾਂ ਵੀ ਜਾ ਸਕਦੀ ਹੈ। ਅਤੇ ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਬਹੱਤਰ ਪੁਆਇੰਟ ਦੋ ਤੱਕ ਪਹੁੰਚਿਆ ਹੋਇਆ, ਸੋਲਾਂ ਸੌ ਅੱਸੀ ਕੁ ਪੁਆਇੰਟ ਤੱਕ ਫੁੱਲ, ਸੋਲਾਂ ਸੌ ਅੱਸੀ ਤੱਕ ਫੁੱਲ, ਯਾਨੀ ਕਿ ਪੂਰਾ ਖਤਰਾ ਹੁੰਦਾ, ਉਦੋਂ ਖਤਰਾ ਹੁੰਦਾ ਤਾਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੁੰਦਾ। ਪਰ ਜਿੱਦਾਂ ਕਿ ਇੱਕ ਡੈਮ ਦੇ ਫਲੱਡ ਗੇਟ ਟੁੱਟ ਗਏ, ਤਾਂ ਸ਼ਾਇਦ ਪ੍ਰਸ਼ਾਸਨ ਆਪਣਾ ਮੈਨੇਜਮੈਂਟ ਕਮੇਟੀ ਉਸ ਤੋਂ ਵੀ ਡਰੀ ਹੋਵੇ ਕਿ ਇੱਕ ਵੱਡਾ ਨੁਕਸਾਨ ਹੋਇਆ, ਤਾਂ ਥੋੜ੍ਹਾ ਥੋੜ੍ਹਾ ਪਾਣੀ ਅੱਗੇ ਕਿਉਂ ਨਾ ਕੱਢਿਆ ਜਾਵੇ। ਉਹਨਾਂ ਲਈ ਤਾਂ ਪਾਣੀ ਥੋੜ੍ਹਾ ਹੋ ਸਕਦਾ, ਪਰ ਸਾਡਾ ਤੇ ਲਈ ਤਾਂ ਪਾਣੀ ਇੰਨਾ ਹੀ ਬਹੁਤ ਜ਼ਿਆਦਾ। ਇੱਕ ਮੈਂ ਹੋਰ ਗੱਲ ਦੱਸ ਦੇਵਾਂ ਕਿ ਜਦੋਂ ਤੇਈ ਦੇ ਵਿੱਚ ਪਾਣੀ ਆਇਆ ਸੀ ਤਾਂ ਪਾਣੀ ਉਦੋਂ ਜੋ ਚੜ੍ਹਨਾ ਸ਼ੁਰੂ ਹੋਇਆ ਤਾਂ ਇਸੇ ਦੇ ਇਸੇ ਤਰ੍ਹਾਂ ਹੀ ਚੜ੍ਹਨਾ ਸ਼ੁਰੂ ਹੋਇਆ ਸੀ ਥੋੜ੍ਹਾ ਥੋੜ੍ਹਾ, ਤਾਂ ਤਕਰੀਬਨ ਪੰਜ ਸੱਤ ਦਿਨਾਂ 'ਚ ਤਾਂ ਪੂਰਾ ਉਫਾਨ 'ਤੇ ਹੋ ਗਿਆ ਸੀ।
ਜੀ। ਜਸਵੀਰ ਜੀ, ਬਹੁਤ ਬਹੁਤ ਧੰਨਵਾਦ ਭਾਜੀ। ਸਤਲੁਜ ਵਿੱਚ, ਹਾਂਜੀ ਵੀਰ ਜੀ, ਬਹੁਤ ਪਾਣੀ ਆ ਰਿਹਾ, ਬਹੁਤ ਪਾਣੀ। ਸਤਨਾਮ, ਇਹ ਇੰਨੇ ਕੌਣ ਹੈ ਵੀਰ ਜੀ? ਮੈਨੂੰ ਤੁਹਾਡੇ ਕਮੈਂਟ ਦੀ ਸਮਝ ਨਹੀਂ ਆਈ। ਜੇਕਰ ਤੁਸੀਂ ਜਾਣਕਾਰੀ ਮੇਰੇ ਤੋਂ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਪ੍ਰੋਪਰ ਸਹੀ ਢੰਗ ਨਾਲ ਪੂਰਾ ਕਮੈਂਟ ਕਰਕੇ ਦੱਸਿਓ। ਜਿੱਦਾਂ ਕਿ ਹਾਂ, ਜਿੱਦਾਂ ਕਿ ਗੁਰਪ੍ਰੀਤ ਵੀਰ ਨੇ ਮੈਂ ਕਿਹਾ ਕਿ ਭਾਜੀ ਸਤਲੁਜ ਵਿੱਚ ਬਹੁਤ ਜ਼ਿਆਦਾ ਪਾਣੀ ਹੈ, ਜਾਂ ਫਿਰ ਜਸ ਵੀਰ ਨੇ ਕੀਤਾ ਧੰਨਵਾਦ, ਤਾਂ ਸਿੱਧਾ ਸਪਸ਼ਟ 'ਚ ਆਪਾਂ ਨੂੰ ਪਤਾ ਲੱਗਿਆ ਕਿ ਕਮੈਂਟ ਕੀਤਾ। ਤਾਂ ਸਤਨਾਮ ਵੀਰ ਨੇ ਪੁੱਛਿਆ, ਇਹ ਤਾਂ ਨਿਊਜ਼ ਚੱਲ ਵੀ ਚੱਲ ਵੀ ਚੱਲੀ ਵੀ ਆ ਰਹੀ ਹੈ। ਇਹ ਵੀਰ ਜੀ, ਇਹ ਇੱਥੇ, ਹਾਂ ਵੀਰ ਜੀ, ਨਿਊਜ਼ ਤਾਂ ਸਾਰਾ ਦਿਨ ਹੀ ਚੱਲੀਆਂ, ਤਕਰੀਬਨ ਆਪਾਂ ਸਾਰਾ ਦਿਨ ਹੀ ਚਲਾਈਆਂ। ਪਰ ਇਹ ਤੁਹਾਨੂੰ ਮੈਂ ਜੋ ਮੇਰਾ ਮਕਸਦ ਸੀ ਕਿ ਜਿੰਨੇ ਵੀ ਦਰਿਆਵਾਂ ਦੇ ਕੰਢੇ ਤੁਸੀਂ ਰਹਿੰਦੇ ਹੋ, ਉਹਨਾਂ ਨੂੰ ਚੁਕੰਨੇ ਕਰਨਾ ਸੀ ਕਿ ਪਾਣੀ ਵੱਧ ਰਿਹਾ, ਅੱਜ ਦੀ ਰਾਤ ਜਾ ਕੇ ਕੱਟ ਲਓ। ਮੈਂ ਦਰਅਸਲ ਮੈਂ ਮੇਰਾ ਮੇਨ ਮਕਸਦ ਇਹ ਸੀ, ਪਰ ਆਪਾਂ ਉਦੋਂ ਜ਼ਿਆਦਾ ਅੱਗੇ ਹੋਰ ਗੱਲਾਂ ਕਰਨ ਲੱਗ ਗਏ। ਮੇਨ ਮਕਸਦ ਸੀ ਕਿ ਜਿਸ ਤਰ੍ਹਾਂ ਇਹ ਪਾਣੀ ਵੱਧ ਰਿਹਾ ਤਾਂ ਅੱਜ ਦਾ ਦਿਨ, ਜਿੱਦਾਂ ਕਿ ਲੋਹੀਆਂ ਦਾ ਏਰੀਆ ਬਹੁਤ ਜ਼ਿਆਦਾ ਨੀਵਾਂ ਹੈ ਕਿ ਤਾਂ ਜਿੱਦਾਂ ਮੈਂ ਧੱਕਾ ਬਸਤੀ ਦੀ ਗੱਲ ਕੀਤੀ, ਉਹ ਤਾਂ ਤਕਰੀਬਨ ਬੈਠੀ ਦਰਿਆ ਦੇ ਵਿੱਚ ਹੈ। ਤਾਂ ਉਹਨਾਂ ਨੂੰ ਇਹ ਸੰਦੇਸ਼ ਪਹੁੰਚਾਉਣਾ ਸੀ, ਕਿਉਂਕਿ ਮੈਨੂੰ ਸਾਰੇ ਤਾਂ ਜਾਣਦੇ ਨਹੀਂ, ਨਾ ਮੇਰੇ ਕੋਲ ਕੋਈ ਕੋਈ ਕੰਟੈਕਟ ਨੰਬਰ ਹੈ ਕਿ ਫੋਨ ਮੈਂ ਕਰ ਪਾਉਂਦਾ। ਬਾਕੀ ਇੱਕ ਆਪਾਂ ਇੱਕ ਬੰਦੇ ਨੂੰ ਫੋਨ ਕਰਦੇ ਹਾਂ ਤਾਂ ਫਿਰ ਇੱਥੇ ਤਾਂ ਸਾਰਿਆਂ ਤੱਕ ਸੁਨੇਹਾ ਪਹੁੰਚ ਜਾਣਾ, ਜੇਕਰ ਤੁਸੀਂ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਓਗੇ। ਤਾਂ ਮੇਰਾ ਮੇਨ ਮਕਸਦ ਤਾਂ ਇਹ ਸੀ। ਅਤੇ ਹੁਣ ਅੱਗੇ ਆਪਾਂ ਹੋਰ ਅਪਡੇਟ ਦਿੰਦੇ ਹਾਂ ਤੁਹਾਨੂੰ ਅੱਜ ਦੀ ਜਾਣਕਾਰੀ ਕਿ ਜਦੋਂ ਆਪਾਂ mehatpur ਤੋਂ jagraon ਰੋਡ 'ਤੇ ਜਾਈਏ ਤਾਂ ਸਿੱਧਾ ਫਿਰ ਆਪਾਂ ਚੜ੍ਹਦੇ ਵਾਲੇ ਪਾਸੇ ਪਿੰਡ ਛੋਲੇ ਦੇ ਨਜ਼ਦੀਕ, ਤਕਰੀਬਨ ਦਰਿਆ ਤੋਂ ਦੋ ਕੁ ਕਿਲੋਮੀਟਰ ਅੱਗੇ ਚੱਲ ਜਾਈਏ ਤਾਂ ਉੱਥੇ ਜਿੰਨੇ ਵੀ ਸਟੱਡ ਲੱਗੇ ਸੀ, ਪੱਥਰ ਲੱਗੇ ਸੀ, ਤਕਰੀਬਨ ਦੋ ਕੁ ਨੋਚੇ ਬੱਚਿਆਂ ਤੋਂ ਪਾਣੀ ਦੇ ਵਿੱਚ ਡਿੱਗ ਗਈਆਂ। ਸਾਈਡਾਂ 'ਤੇ ਤਾਂ ਖੜ੍ਹੀਆਂ, ਪਰ ਅਗਲੇ ਪਾਸੇ ਜੋ ਸਟੱਡ ਲੱਗੇ ਸੀ ਬਹੁਤ ਸਾਰੇ ਵਿੱਚ ਡਿੱਗ ਪਏ ਆ। ਇੱਕੋ ਵਾਰ ਆਵਾਜ਼ ਪੱਥਰਾਂ ਦੀ ਆਉਂਦੀ ਹੈ ਔਰ ਥੱਲੇ ਚਲੇ ਜਾਂਦੇ ਆ। ਇਹ ਹਾਲਾਤ ਬਣ ਚੁੱਕੇ ਆ। ਅੱਗੇ ਪੱਥਰ ਇੱਦਾਂ ਪਏ ਆ, ਬੀਤੇ ਦਿਨ ਜਦੋਂ ਪਾਣੀ ਆ ਵੀ ਉਹ ਇੱਦਾਂ ਖਿਲਰੇ ਪਏ ਆ ਜਿੱਦਾਂ ਕਿ ਦੂਰ ਦੂਰ ਸੁੱਟੇ ਹੋਣ, ਤਾਂ ਉਹਨਾਂ 'ਤੇ ਪਾਣੀ ਚੜ੍ਹ ਚੁੱਕਿਆ ਅਤੇ ਜੋ ਨਾਲ ਨਾਲ ਝੋਨਾ ਸੀ ਉਸ ਦੇ ਵਿੱਚ ਵੀ ਪਾਣੀ ਪੈ ਚੁੱਕਿਆ। ਤਾਂ ਬਹੁਤ ਸਾਰੇ ਜੋ ਅੰਦਰ ਇੰਜਣ ਵਗੈਰਾ ਸੀ ਉਹ ਉਹ ਵੀ ਦੇਖੇ ਗਏ ਆ। ਇਸੇ ਖਬਰ, ਇਸੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਸ਼ਾਇਦ ਕਿ ਉਹ ਆਪੋ ਆਪਣੇ ਇੰਜਣ ਵਗੈਰਾ ਉਹਨਾਂ ਨੇ ਕੱਢਣੇ ਸ਼ੁਰੂ ਕਰ ਲਏ ਸੀ ਕਿ ਪਾਣੀ ਦੇ ਵਿੱਚ ਰੁੜ ਨਾ ਜਾਣ। ਤਾਂ ਉੱਥੋਂ ਸਿੱਧਾ ਅੱਗੇ ਜੋ ਸ਼ਮਸ਼ਾਨ ਘਾਟ ਸੀ ਉਸ ਦੇ ਬਰਾਬਰ ਪਾਣੀ ਖੜ੍ਹਾ ਹੈ ਉੱਥੇ। ਤਾਂ ਉਦੋਂ ਅੱਗੇ ਆਪਾਂ ਗੱਲ ਕਰੀਏ ਤਾਂ ਉੱਥੋਂ ਜੋ ਨੀਵਾਂ ਨੀਵਾਂ ਥਾਂ ਅੱਗੇ ਜਾ ਕੇ ਲਾਸਟ ਤੱਕ ਵੇਹਰਿਆਂ ਤੋਂ ਥੋੜ੍ਹਾ ਪਿੱਛੇ ਜੋ ਅੱਗੇ ਜਿੱਥੇ ਕਿ ਮਾਈਨਿੰਗ ਹੁੰਦੀ ਸੀ, ਰੇਤਾ ਲੋਕ ਭਰਦੇ ਸੀ, ਉੱਥੋਂ ਤੱਕ ਪਾਣੀ ਪਹੁੰਚ ਚੁੱਕਿਆ। ਅਤੇ ਕੁਛ ਲੋਕਾਂ ਨੇ ਤਾਂ ਇਹ ਵੀ ਕਿਹਾ ਕਿ ਮਾਈਨਿੰਗ ਬਹੁਤ ਜ਼ਿਆਦਾ ਜ਼ੋਰਾਂ 'ਤੇ ਹੋਈ ਹੈ, ਤਾਂ ਹੜ੍ਹ ਤਾਂ ਮਾਈਨਿੰਗ ਕਰਕੇ ਸਾਰੇ ਆਏ ਹੈ।
ਇਹ ਸੀ ਅੱਜ ਦੀ ਅਪਡੇਟ। ਔਰ ਇੱਕ ਹੋਰ ਦੱਸ ਦੇਵਾਂ, ਜੋ ਆਪਾਂ mehatpur ਤੋਂ jagraon ਰੋਡ ਜਾਂਦੇ ਹਾਂ, ਜੋ ਰਿੰਗ ਬੰਨ ਬਣਿਆ ਹੋਇਆ ਬਣਿਆ ਹੋਇਆ ਤਾਂ ਤਕਰੀਬਨ ਤਿੰਨ ਥਾਂ ਤੋਂ ਟੁੱਟਿਆ ਹੋਇਆ। ਨਾ ਡਰੇਨ ਵਿਭਾਗ ਨੇ ਕੋਈ ਉਸ ਲਈ ਕੀਤਾ ਅਤੇ ਨਾ ਕੋਈ ਹੋਰ ਕੋਈ ਪ੍ਰਸ਼ਾਸਨ ਉੱਥੇ ਬੌੜਿਆ, ਤਾਂ ਉਹ ਤਿੰਨਾਂ ਥਾਂ ਤੋਂ ਟੁੱਟਿਆ ਹੋਇਆ। ਤਾਂ ਜੇਕਰ ਮਿੱਟੀ ਵਗੈਰਾ ਪਾਈ ਤਾਂ ਆਸ ਪਾਸ ਦੇ ਲੋਕਾਂ ਨੇ, ਆਸ ਪਾਸ ਦੇ ਜੋ ਨੇੜੇ ਉਹਨਾਂ ਨੇ ਪਾਇਆ, ਤਾਂ ਮਾੜਾ ਮੋਟਾ ਉਹ ਬੰਨ ਬੰਨਿਆ ਹੋਇਆ, ਤਾਂ ਉੱਥੋਂ ਵੀ ਪਾਣੀ ਬਾਹਰ ਨਿਕਲ ਸਕਦਾ। ਜੇਕਰ ਜ਼ਿਆਦਾ ਪਾਣੀ ਵੱਧ ਗਿਆ ਤਾਂ ਉੱਥੋਂ ਵੀ ਬਾਹਰ ਨਿਕਲ ਜਾਊਗਾ। ਕਿਹੜੇ ਕਿਹੜੇ ਥਾਵਾਂ ਕਮਜ਼ੋਰ ਨੇ, ਉਸ ਥਾਂ ਦੀ ਵੀ ਗੱਲ ਆਪਾਂ ਕਰ ਲੈਂਦੇ ਹਾਂ। ਇੱਕ ਤਾਂ ਥਾਂ ਉਹ ਜੋ ਰਿੰਗ ਬੰਨ੍ਹ ਵਾਲੀ ਕਾਫੀ ਥਾਂ ਉਹ ਕਮਜ਼ੋਰ ਹੈ, ਅਤੇ ਇੱਕ ਅੱਗੇ ਜਾ ਕੇ ਢਾਹ ਲੱਗੀ ਹੋਈ ਹੈ ਚੁਰੰਜਾ ਬੁਰਜੀ ਦੇ ਨਜ਼ਦੀਕ। ਆਪਾਂ ਜਦੋਂ ਮੱਧੇਪੁਰ ਵਾਲੀ ਸਾਈਡ ਚੱਲ ਜਾਈਏ, ਕਿਹੜੇ ਮੱਧੇਪੁਰ ਦੇ ਲੋਕ ਜਾਂ ਆਸ ਪਾਸ ਦੇ ਵੀਰ ਦੇਖ ਰਿਹਾ, ਤਾਂ ਚੁਰੰਜਾ ਬੁਰਜੀ ਦੇ ਜੋ ਨਜ਼ਦੀਕ ਢਾਹ ਲੱਗੀ ਹੋਈ ਸੀ, ਅਤੇ ਉੱਥੇ ਬੀਤੇ ਦਿਨ ਹਲਕਾ ਵਿਧਾਇਕ ਜੋ jagraon ਦੇ ਨੇ ਬੀਬੀ ਸਰਬਜੀਤ ਕੌਰ ਮਾਣੂਕੇ, ਉਹਨਾਂ ਦੇ ਜੋ ਪਤੀ ਦੇਵ ਆ ਉਹ ਆਏ ਸੀ। ਉਹ ਕਹਿੰਦੇ ਕਿ ਨਹੀਂ ਇੱਥੇ ਕੰਮ ਕਰੋ। ਕੰਮ ਤਾਂ ਜੇ ਉੱਥੇ ਬੋਰੇ ਵਗੈਰਾ ਤਾਂ ਲੱਗ ਰਿਹਾ, ਪਰ ਉੱਥੇ ਵੀ ਢਾਹ ਲੱਗੀ ਹੋਈ ਹੈ, ਉੱਥੇ ਵੀ ਖਤਰਾ ਹੈ। ਉੱਦੋਂ ਅੱਗੇ ਖੁਰਲਾਪੁਰ ਵਾਲੀ ਸਾਈਡ ਅੱਗੇ ਤੱਕ ਚੱਲ ਜਾਈਏ ਤਾਂ ਉੱਥੇ ਵੀ ਥਾਵਾਂ 'ਤੇ ਖਤਰਾ ਹੈ। ਅਤੇ ਕਿੱਥੇ ਕਿੱਥੇ ਬੰਨ ਕਮਜ਼ੋਰ ਨੇ, ਖਤਰਾ ਤਾਂ ਸਾਰੇ ਨੂੰ ਹੈ, ਪਰ ਇਹ ਜਗ੍ਹਾ 'ਤੇ ਇਹਨਾਂ ਥਾਵਾਂ 'ਤੇ ਜ਼ਿਆਦਾ ਨੁਕਸਾਨ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ ਤਾਂ ਜੋ ਅੱਗੇ ਤੱਕ ਆਪਾਂ ਅਪਡੇਟ ਪਹੁੰਚਾ ਦਈਏ। ਮੇਨ ਸਾਰੀਆਂ ਗੱਲਾਂ ਕਰਕੇ ਜੇਕਰ ਆਪਾਂ ਮੇਨ ਗੱਲ ਕਰੀਏ ਮੇਨ ਤਾਂ ਉਹ ਮੇਰੀ ਇਹੀ ਹੈ ਕਿ ਅੱਜ ਦੀ ਰਾਤ ਜਾਗ ਕੇ ਜ਼ਰੂਰ ਕੱਟ ਲਿਓ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਜਿੰਨੇ ਵੀ ਦਰਿਆਵਾਂ ਦੇ ਕੰਢਿਆਂ 'ਤੇ ਰਹਿੰਦੇ ਹੋ, ਸਾਰੇ ਜਾਗ ਕੇ ਅੱਜ ਦਾ ਰਾਤ ਕੱਟ ਲਿਓ। ਸਵੇਰ ਜਦੋਂ ਹੋਵੇਗੀ ਤਾਂ ਤੁਸੀਂ ਦੇਖ ਲਿਓ ਕਿ ਪਾਣੀ ਵਧਿਆ ਜਾਂ ਘਟਿਆ, ਪਤਾ ਲੱਗ ਜਾਊਗਾ। ਜੇਕਰ ਘਟਿਆ ਹੋਇਆ ਤਾਂ ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਹੈ, ਜੇਕਰ ਵਧਿਆ ਹੋਵੇਗਾ ਤਾਂ ਚਲੋ ਕੋਈ ਗੱਲ ਨਹੀਂ, ਦਿਨੇ ਤਾਂ ਆਪਾਂ ਸੌ ਹੀਲਾ ਵਸੀਲਾ ਕਰ ਲਾਂਗੇ। ਅਤੇ ਅਸੀਂ ਸਵੇਰੇ ਵੀ ਬਹੁਤ ਸਾਰੇ ਥਾਵਾਂ 'ਤੇ ਅਪਡੇਟ ਕਵਰੇਜ ਕਰਾਂਗੇ, ਜਿੱਥੇ ਝੋਨਾ ਵਗੈਰਾ ਡੁੱਬ ਗਿਆ ਉੱਥੇ ਵੀ ਕਵਰੇਜ ਕਰਾਂਗੇ। ਜਿਨ੍ਹਾਂ ਮੇਰੇ ਵੀਰਾਂ ਨੇ ਲਾਈਵ ਨਹੀਂ ਸੁਣਿਆ, ਫਿਰ ਇੱਕ ਵਾਰ ਤੁਸੀਂ ਜਿੰਨੇ ਵੀ ਨਾਲ ਹੁਣ ਦੁਬਾਰਾ ਜੁੜੇ ਹੋ ਤਾਂ ਇੱਕ ਵਾਰ ਤੁਸੀਂ ਸਟਾਰਟਿੰਗ ਤੋਂ ਸਾਰਾ ਲਾਈਵ ਜ਼ਰੂਰ ਸੁਣ ਲਿਓ ਕਿ ਅੱਜ ਦਾ ਆਪਾਂ ਲਾਈਵ ਕਿਉਂ ਕੀਤਾ, ਮੇਨ ਮਕਸਦ ਕੀ ਹੈ। ਅਤੇ ਜਿੰਨੇ ਵੀ ਨਾਲ ਜੁੜੇ ਹੋ, ਹੁਣ ਆਪਾਂ ਨੂੰ ਤਕਰੀਬਨ ਸਤਾਰਾਂ ਮਿੰਟ ਹੋ ਚੁੱਕੇ ਆ, ਤਾਂ ਵੀਹ ਮਿੰਟ ਤੱਕ ਲਾਈਵ ਚੱਲੂਗਾ। ਵਾਰ-ਵਾਰ ਮੈਂ ਜਾਣਕਾਰੀ ਰਿਪੀਟ ਕਰ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਰਿਹਾ, ਪਾਣੀ ਬਹੁਤ ਜ਼ਿਆਦਾ ਤੇਜ਼ ਹੈ, ਤਾਂ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਨਾ ਨਾ ਜਾਓ, ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ। ਔਰ ਦੂਜੀ ਗੱਲ ਕਿ ਅੱਜ ਦੀ ਰਾਤ ਜੋ ਸਭ ਤੋਂ ਮੇਨ ਪੁਆਇੰਟ ਹੈ, ਜਿੰਨੇ ਵੀ ਦਰਿਆ ਦੇ ਕੰਢਿਆਂ 'ਤੇ ਲੋਕ ਰਹਿੰਦੇ ਆ, ਤਾਂ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰੇ। ਅੱਜ ਦਾ ਅੱਜ ਦੀ ਰਾਤ ਜਾਗ ਕੇ ਕੱਟ ਲਿਓ।
ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਮੈਂ ਵਾਰ-ਵਾਰ ਜਾਣਕਾਰੀ ਰਿਪੀਟ ਕਰ ਦੇਵਾਂ, ਕਿਉਂਕਿ ਨਾਲ ਨਾਲ ਤੁਸੀਂ ਦੇਖੀ ਵੀ ਜਾਂਦੇ ਹੋ ਤੇ ਨਾਲ ਨਾਲ ਨਵੇਂ ਵੀਰ ਨਵੇਂ ਸਰੋਤੇ ਨਾਲ ਜੁੜ ਰਹੇ ਆ, ਤਾਂ ਉਹਨਾਂ ਤੱਕ ਆਪਾਂ ਜਾਣਕਾਰੀ ਲਗਾਤਾਰ ਪਹੁੰਚਾ ਰਹੇ ਹਾਂ। ਮੈਂ ਇਸ ਲਈ ਜਾਣਕਾਰੀ ਵਾਰ-ਵਾਰ ਰਿਪੀਟ ਕਰੀ ਜਾਂਦਾ, ਤਾਂ ਇਹ ਸ਼ਬਦ ਵਾਰ-ਵਾਰ ਮੈਂ ਦੁਹਰਾ ਰਿਹਾ ਕਿ ਜਿੰਨੇ ਵੀ ਦਰਿਆਵਾਂ ਦੇ ਕੰਢਿਆਂ 'ਤੇ ਰਹਿੰਦੇ ਹੋ ਤਾਂ ਅੱਜ ਦੀ ਰਾਤ ਜਾਗ ਕੇ ਜ਼ਰੂਰ ਕੱਟ ਲਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਕਾਫੀ ਜ਼ਿਆਦਾ ਪਾਣੀ ਦੀ ਸਪੀਡ ਤੇਜ਼ ਹੈ ਔਰ ਜਲ ਪੱਧਰ ਵੀ ਲਗਾਤਾਰ ਵੱਧ ਰਿਹਾ ਹੈ। ਤਾਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਅੱਜ ਦਾ ਰਾਤ ਜਾਗ ਕੇ ਕੱਟ ਲਿਓ। ਸਵੇਰ ਹੁੰਦਿਆਂ ਸਾਰ ਹੀ ਤੁਹਾਡੇ ਸਾਹਮਣੇ ਤਸਵੀਰ ਆ ਜਾਏਗੀ। ਦਿਨ ਵੇਲੇ ਤਾਂ ਆਪਾਂ ਸੋ ਹੀਲੇ ਵਸੀਲੇ ਕਰ ਲੈਂਦੇ ਹਾਂ, ਜਦੋਂ ਕੋਈ ਨੁਕਸਾਨ ਆਉਂਦਾ ਬੰਨਾਂ 'ਤੇ ਮਿੱਟੀ ਵੀ ਪਾ ਲੈਂਦੇ ਹਾਂ, ਸਾਰਾ ਕੁਛ ਹੋ ਜਾਂਦਾ, ਤਾਂ ਰਾਤ ਨੂੰ ਤਾਂ ਕੁਛ ਨਹੀਂ ਹੋ ਸਕਦਾ। ਇਸ ਲਈ ਅੱਜ ਦਾ ਰਾਤ ਜਾਗ ਕੇ ਜ਼ਰੂਰ ਕੱਟ ਲਿਓ, ਜਿੱਦਾਂ ਕਿ ਖਾਸ ਕਰਕੇ ਮੰਡਾਲੇ ਤੇ ਛੰਨਾ ਤੱਕਾ ਬਸਤੀ ਵਾਲਿਆਂ ਲਈ ਜ਼ਰੂਰੀ ਮੇਰਾ ਸੁਨੇਹਾ ਹੈ ਅੱਗੇ ਤੱਕ, ਜੋ ਦਰਿਆ ਸਤਲੁਜ ਦੇ ਕੰਢੇ 'ਤੇ ਲੋਕ ਬੈਠੇ ਹੈ, ਕਿ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਬੇਨਤੀ ਹੈ ਮੇਰੀ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਤੱਕ ਪਹੁੰਚਾ ਦਿਓ, ਫਾਜ਼ਿਲਕਾ ਫਿਰੋਜ਼ਪੁਰ ਏਰੀਏ ਤੱਕ ਵੀ ਪਹੁੰਚਾਇਓ, ਜਿੰਨੀਆਂ ਕਿੱਥੇ ਕਿੱਥੇ ਵੀ ਰਿਸ਼ਤੇਦਾਰੀ ਹੈ, ਕਿਉਂਕਿ ਇਹ ਪਾਣੀ ਜੇਕਰ ਹੁਣ ਵਧਿਆ ਤਾਂ ਤਕਰੀਬਨ ਹੁਣ ਟਾਈਮ ਹੋ ਚੁੱਕਿਆ ਅੱਠ ਵੱਜ ਕੇ ਪੱਚੀ ਮਿੰਟ ਔਰ ਕੁਝ ਮੈਂ ਸਮੇਂ ਬਾਅਦ ਤਕਰੀਬਨ ਬਾਰਾਂ ਕੁ ਵਜੇ ਇਹ ਪਾਣੀ ਸਾਰਾ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਤੱਕ ਵੀ ਪਹੁੰਚ ਜਾਊਗਾ। ਔਰ ਲਈ ਲੋਹੀਆਂ ਏਰੀਏ ਦੇ ਵਿੱਚ ਜੋ ਮੈਂ ਜਿੱਦਾਂ ਕਿ ਮੰਡਾਲੇ ਛੰਨਾ ਤੱਕਾ ਬਸਤੀ, ਉੱਥੇ ਵੀ ਕਾਫੀ ਸਪੀਡ ਦੇ ਨਾਲ ਪਹੁੰਚ ਜਾਊਗਾ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਬਹੁਤ ਜ਼ਿਆਦਾ ਵੱਧ ਰਿਹਾ। ਤੜਕਸਾਰ ਤਾਂ ਸਪੀਡ ਘੱਟ ਸੀ, ਤਾਂ ਤਕਰੀਬਨ ਪਿਛਲੇ ਇੱਕ ਘੰਟੇ ਤੋਂ ਲਾ ਲਈਏ ਕਿ ਪਾਣੀ ਦੀ ਸਪੀਡ ਜ਼ਿਆਦਾ ਹੋ ਚੁੱਕੀ ਹੈ ਦਰਿਆ ਸਤਲੁਜ ਦੀ। ਇੱਕ ਇੱਕ ਘੰਟੇ ਨੂੰ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਹੋ ਚੁੱਕੀ ਹੈ, ਤਾਂ ਦਰਿਆ ਸਤਲੁਜ ਨੇ ਖਤਰਨਾਕ ਰੂਪ, ਡਰਾਉਣਾ ਰੂਪ ਸ਼ੁਰੂ ਕਰ ਦਿੱਤਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਟਾਈਮ ਦੀ। ਤਾਂ ਜੇਕਰ ਤੁਸੀਂ ਦਰਿਆ ਸਤਲੁਜ ਦਾ ਪਾਣੀ ਦੇਖਣਾ ਚਾਹੁੰਦੇ ਹੋ, ਕਈ ਵਾਰ ਹੁੰਦਾ ਕਿ ਨਹੀਂ ਅਸੀਂ ਦੇਖ ਲਈਏ, ਤਾਂ ਤੁਸੀਂ ਇਸ ਚੈਨਲ 'ਤੇ ਪੁਰਾਣੀ ਤੁਸੀਂ ਇਹ ਤੋਂ ਤਕਰੀਬਨ ਦੋ ਕੁ ਘੰਟੇ ਪਹਿਲਾਂ ਦੀ ਵੀਡੀਓ ਦੇਖ ਲਿਓ। ਜੇਕਰ ਫੇਸਬੁੱਕ 'ਤੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨਿਊਜ਼ ਰਿਪੋਰਟ ਰੋਜ਼ਾਨਾ ਜਾਂ ਐਨ ਐਨ ਆਰ ਨਿਊਜ਼ ਭਰ ਕੇ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ। ਆਪਾਂ ਹਰ ਇੱਕ ਪਲੇਟਫਾਰਮ 'ਤੇ ਅਪਡੇਟ ਦਿੱਤੀ ਹੈ। ਬਾਕੀ ਇੱਕ ਹੋਰ ਗੱਲ ਹੈ ਕਿ ਅਸੀਂ ਲਗਾਤਾਰ ਦਰਿਆਵਾਂ 'ਤੇ ਕੰਮ ਕਰ ਰਹੇ ਹਾਂ। ਅਸੀਂ ਇਕੱਲਾ ਇਹ ਨਹੀਂ ਕਿ ਸਤਲੁਜ 'ਤੇ ਕੰਮ ਕਰ ਰਹੇ ਹਾਂ, ਹਰ ਇੱਕ ਪ੍ਰਸ਼ਾਸਨ 'ਤੇ। ਜੇਕਰ ਕਦੇ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਕਿਸੇ ਨਾਲ ਕੋਈ ਧੱਕਾ ਹੋ ਰਿਹਾ, ਅਸੀਂ ਹਰ ਇੱਕ ਅਪਡੇਟ, ਰਾਜਨੀਤਿਕ ਮਸਲੇ, ਹਰ ਇੱਕ ਮਸਲੇ ਅਸੀਂ ਸਰਕਾਰ ਦੇ ਕੰਨਾਂ ਦੇ ਤੱਕ ਅਸੀਂ ਪਹੁੰਚਾਉਂਦੇ ਹਾਂ। ਲਗਾਤਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਮ ਜਨਤਾ ਨੂੰ ਇਨਸਾਫ ਜ਼ਰੂਰ ਮਿਲ ਸਕੇ, ਤਾਂ ਸਾਡੀ ਲਗਾਤਾਰ ਕੋਸ਼ਿਸ਼ ਹੁੰਦੀ ਹੈ। ਤਾਂ ਇਸ ਵਕਤ ਦੀ ਜੋ ਵੱਡੀ ਮੈਂ ਜਾਣਕਾਰੀ ਦੇਣੀ ਇਹੀ ਚਾਹੁੰਦਾ ਸੀ ਕਿ ਤੁਸੀਂ ਅੱਜ ਦੀ ਰਾਤ ਜਾਗ ਕੇ ਕੱਟ ਲਿਓ। ਦਰਿਆ ਸਤਲੁਜ ਪੂਰਾ ਉਫਾਨ 'ਤੇ ਹੈ, ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਜੋ ਭਾਖੜਾ ਦੇ ਅੰਕੜੇ ਨੇ ਉਹਨਾਂ ਦਾ ਕਹਿਣਾ ਸੀ ਕਿ ਦਰਿਆ ਸਤਲੁਜ ਵਿੱਚ ਤਕਰੀਬਨ ਪੈਂਹਠ ਹਜ਼ਾਰ ਪਾਣੀ ਛੱਡਿਆ ਜਾ ਚੁੱਕਿਆ ਹੈ, ਵੀਹ ਹਜ਼ਾਰ ਪਾਣੀ ਹੈ ਜੋ ਨਹਿਰਾਂ ਨੂੰ ਦਿੱਤਾ ਜਾਊਗਾ। ਪਰ ਜਦੋਂ ਅਸੀਂ ਆਸ-ਪਾਸ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਉੱਨੀ ਦਾ ਸੰਤਾਪ, ਤੇਈ ਦਾ ਆਪਣੇ ਸਿਰ 'ਤੇ, ਆਪਦੇ ਸੀਨੇ 'ਤੇ ਹੰਢਾਇਆ, ਤਾਂ ਉਹਨਾਂ ਨੇ ਪਾਣੀ, ਉਹ ਤਾਂ ਪਾਣੀ ਦੇਖਦਿਆਂ ਸਾਰੇ ਪਛਾਣ ਜਾਂਦੇ ਆ, ਪਛਾਣ ਸਾਨੂੰ ਵੀ ਹੈ, ਪਰ ਅਸੀਂ ਉਹਨਾਂ ਨੂੰ ਪੁੱਛਿਆ, ਆਮ ਲੋਕਾਂ ਤੋਂ ਕਹਿੰਦੇ ਨੇ ਕਿ ਪਾਣੀ ਜਿੰਨਾ ਪ੍ਰਸ਼ਾਸਨ ਕਹਿ ਰਿਹਾ ਉਸ ਤੋਂ ਕਾਫੀ ਜ਼ਿਆਦਾ ਹੈ। ਦੂਜੇ ਪਾਸੇ ਦੇਰ ਰਾਤ ਜੋ ਬੀਤੀ ਰਾਤ ਹੈ, ਪ੍ਰਸ਼ਾਸਨ ਦੇ ਅਧਿਕਾਰੀ ਉਦੋਂ ਵੀ ਸਾਡੀ ਗੱਲਬਾਤ ਹੋਈ, ਪ੍ਰਸ਼ਾਸਨ ਉਦੋਂ ਵੀ ਮੌਜੂਦ ਸੀ। ਤਾਂ ਉਦੋਂ ਪ੍ਰਸ਼ ਪ੍ਰਸ਼ਾਸਨ ਮੌਜੂਦ ਸੀ, ਤਾਂ ਅੱਜ ਕਈ ਥਾਵਾਂ 'ਤੇ ਬੰਨ੍ਹਾਂ ਦੇ ਉੱਪਰ ਬੋਰੇ ਭਰੇ ਜਾ ਰਹੇ ਆ, ਤਾਂ ਉਹਨਾਂ ਤੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਪਾਣੀ ਕਾਫੀ ਜ਼ਿਆਦਾ ਵਧੇਗਾ ਔਰ ਹੁਣ ਤੱਕ ਦੇਰ ਰਾਤ ਤੱਕ ਪਾਣੀ ਵਧਣਾ ਸ਼ੁਰੂ ਜ਼ਿਆਦਾ ਹੋ ਚੁੱਕਿਆ। ਦਿਨ ਦੇ ਮੁਕਾਬਲੇ ਰਾਤ ਨੂੰ ਪਾਣੀ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ, ਕਾਫੀ ਜ਼ਿਆਦਾ। ਪਹਿਲਾਂ ਤਾਂ ਸ਼ੁਰੂਆਤੀ ਜੋ ਟਾਈਮ ਸੀ, ਥੋੜ੍ਹਾ ਥੋੜ੍ਹਾ ਪਾਣੀ ਵੱਧਦਾ ਰਿਹਾ ਸਾਰਾ ਦਿਨ, ਕਦੇ ਆਪਾਂ ਜ਼ਿਕਰ ਕਰੀਏ ਅੱਧਾ ਫੁੱਟ, ਪੌਣਾ ਫੁੱਟ, ਤਾਂ ਪਿਛਲੇ ਘੰਟੇ ਕੁ ਦੇ ਵਿੱਚ ਤਾਂ ਫਿਰ ਦੋ ਢਾਈ ਫੁੱਟ ਇਕੱਠਾ ਹੀ ਪਾਣੀ ਵੱਧ ਗਿਆ ਯਕਦਮ। ਕਾਫੀ ਵੱਡੀਆਂ ਛੱਲਾਂ ਪਾਣੀ ਦੀਆਂ ਆਈਆਂ। ਪਾਣੀ ਇਸ ਤਰ੍ਹਾਂ ਦਰਿਆ ਸਤਲੁਜ ਦੇ ਵਿੱਚ ਜਾਂਦਾ ਸੀ ਕਿ ਜਿਸ ਤਰ੍ਹਾਂ ਕੋਈ ਇੱਕ ਵੱਡੀ ਦੀਵਾਰ, ਇੱਕ ਵੱਡੀ ਕੰਧ ਆਉਂਦੀ ਹੋਵੇ, ਬਹੁਤ ਜ਼ਿਆਦਾ। ਯਕਦਮ ਪਾਣੀ ਛੱਲ ਅੱਗੇ ਚਲੀ ਜਾਂਦੀ ਹੈ, ਉਸ ਤੋਂ ਬਾਅਦ ਪਾਣੀ ਫਿਰ ਸਾਰਾ ਪਿੱਛੇ, ਫਿਰ ਅੱਗੇ, ਇਸ ਤਰ੍ਹਾਂ ਪਾਣੀ ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ ਦਰਿਆ ਸਤਲੁਜ ਦਾ। ਤਾਂ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ, ਦਰਿਆ ਸਤਲੁਜ ਦਾ ਪਾਣੀ ਬਹੁਤ ਜ਼ਿਆਦਾ ਹੁਣ ਵੱਧ ਰਿਹਾ। ਬਿਆਸ ਦਰਿਆ ਪੂਰਾ ਉਫਾਨ 'ਤੇ ਹੈ, ਰਾਵੀ ਦਰਿਆ ਵੀ ਪੂਰਾ ਉਫਾਨ 'ਤੇ ਹੈ। ਰਾਵੀ ਦਰਿਆ ਹੈ ਜੋ ਸੋ ਜੋ ਮਾਨਵਤਾ ਦਾ ਇੱਕ ਵੱਡਾ ਸਥਾਨ ਹੈ ਕਰਤਾਰਪੁਰ ਕੋਰੀਡੋਰ, ਤਾਂ ਉੱਥੇ ਪਾਣੀ ਬਹੁਤ ਜ਼ਿਆਦਾ ਉੱਥੇ ਵੀ ਹੈ, ਬਹੁਤ ਜ਼ਿਆਦਾ ਪਾਣੀ ਉਹ ਥਾਂ 'ਤੇ ਵੀ। ਤਾਂ ਉਸ ਜਗ੍ਹਾ ਦੇ ਉੱਪਰ ਜੋ ਮਾਨਵਤਾ ਦਾ ਪਵਿੱਤਰ ਸਥਾਨ ਸਾਡਾ ਧਾਰਮਿਕ ਗੁਰਦੁਆਰਾ ਸਾਹਿਬ, ਤਕਰੀਬਨ ਉੱਥੇ ਪਾਣੀ ਪੰਜ ਪੰਜ ਫੁੱਟ ਹੈ, ਬਹੁਤ ਜ਼ਿਆਦਾ ਪਾਣੀ ਹੈ। ਜੇਕਰ ਬਾਰਡਰ ਏਰੀਏ ਦੀ ਗੱਲ ਕਰੀਏ ਤਾਂ ਬਾਰਡਰ ਏਰੀਏ ਦੇ ਲੋਕਾਂ ਦੇ ਹਾਲਾਤ ਬੜੇ ਮਾੜੇ ਹੈ। ਪਰ ਇਸ ਟਾਈਮ ਦੀ ਵੱਡੀ ਅਪਡੇਟ ਮੈਂ ਫਿਰ ਦੁਹਰਾ ਦੇਣਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜਿੰਨੇ ਵੀ ਦਰਿਆਵਾਂ ਦੇ ਕੰਢਿਆਂ 'ਤੇ ਲੋਕ ਰਹਿੰਦੇ ਹੋ, ਵੀਰ ਰਹਿੰਦੇ ਹੋ, ਤਾਂ ਤੁਸੀਂ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਕਿਉਂਕਿ ਅੱਜ ਦਾ ਦਿਨ ਪਾਣੀ, ਸੋਰੀ, ਅੱਜ ਦੀ ਰਾਤ ਪਾਣੀ ਬਹੁਤ ਵੱਧ ਰਿਹਾ ਔਰ ਪਾਣੀ ਹੋਰ ਵੀ ਵੱਧ ਸਕਦਾ ਹੈ। ਤਾਂ ਆਪਣਾ ਖਿਆਲ ਰੱਖਿਓ। ਸਾਰਿਆਂ ਦਾ ਮੈਂ ਬਹੁਤ ਬਹੁਤ ਇੱਕ ਵਾਰ ਧੰਨਵਾਦ ਕਰਦਾ। ਤੁਸੀਂ ਇੰਨਾ ਵੀਡੀਓ ਨੂੰ ਪਿਆਰ ਦਿੰਦੇ ਹੋ, ਅੱਗੇ ਤੋਂ ਅੱਗੇ ਸ਼ੇਅਰ ਕਰਦੇ ਹੋ, ਤਾਂ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਪਣਾ ਖਿਆਲ ਰੱਖਿਓ। ਤਾਂ ਇੱਕ ਵਾਰ ਮੈਂ ਫੇਰ ਕਹਿ ਦਿੰਦਾ ਕਿ ਅੱਜ ਦੀ ਰਾਤ ਜਾਗ ਕੇ ਕੱਟ ਲਿਓ। ਬਹੁਤ ਬਹੁਤ ਧੰਨਵਾਦ ਜੀ।